ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਦੋਸਤੋ, ਗੱਲ ਕਰਾਂਗੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਧਮਾਕਾ ਹੋ ਗਿਆ ਹੈ। ਦੱਸ ਦਈਏ ਕਿ ਧੱਕੇ ਦੇ ਨਾਲ ਵਜ਼ਾਰਤ ਖੋਹੀ ਸੀ, ਧੱਕੇ ਦੇ ਨਾਲ ਖੋਹੀ ਗਈ ਵਜ਼ਾਰਤ ਮਹਿੰਗੀ ਪੈ ਗਈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦਰ ਕੇਜਰੀਵਾਲ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਦੋਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਜਾਈਏ ਕਿੱਧਰ ਤੇ ਕਿਹੜੇ ਪਾਸੇ ਮੂੰਹ ਕਰੀਏ, ਕਿਉਂਕਿ ਇਹ ਚਾਰੇ ਮੰਤਰੀ ਹੁਣ ਬਾਗੀ ਹੋ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਤਾਂ ਅਸਤੀਫਾ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਸੀ। ਜੱਦੋ-ਜਹਿਦ ਕਰਕੇ, ਵਾਰ-ਵਾਰ ਫੋਨ ਕਰਕੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦੇ ਵੱਲੋਂ ਅਸਤੀਫਾ ਲਿਆ ਗਿਆ ਹੈ। ਉਹ ਕਹਿੰਦਾ ਹੈ, ਸਭ ਤੋਂ ਪਹਿਲਾਂ ਮੇਰਾ ਕਸੂਰ ਦੱਸੋ ਕਿ ਮੈਂ ਭ੍ਰਿਸ਼ਟਾਚਾਰ ਕੀਤਾ ਹੈ, ਕਿ ਮੈਂ ਪੈਸੇ ਖਾਧੇ ਹੈ, ਕਿ ਮੈਂ ਆਪਣੇ ਹਲਕੇ ਦੇ ਕੰਮ ਨਹੀਂ ਕੀਤੇ ਹੈ, ਮੈਂ ਪੰਜਾਬ ਦੇ ਕੰਮ ਨਹੀਂ ਕੀਤੇ, ਲੇਕਿਨ ਬਿਨਾਂ ਕਸੂਰ ਤੋਂ ਤੁਸੀਂ ਮੈਨੂੰ ਬਾਹਰ ਦਾ ਰਸਤਾ ਦਿਖਾ ਰਹੇ ਹੋ, ਮੇਰੀ ਤੋਹੀਨ ਕਰ ਰਹੇ ਹੋ, ਮੇਰੀ ਇਨਸਲਟ ਕਰ ਰਹੇ ਹੋ। ਤਾਂ ਹਾਂਜੀ, ਮੈਂ ਗੱਲ ਕਰ ਰਹੀ ਹਾਂ ਜਿਸ ਤਰ੍ਹਾਂ ਕਿ ਚੇਤਨ ਸਿੰਘ ਜੌੜੇ ਮਾਜਰਾ ਦੀ। ਜੌੜੇ ਮਾਜਰਾ ਨੇ ਵੱਡਾ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਸੋਸ਼ਲ ਮੀਡੀਆ ਤੋਂ ਦੂਰੀ ਬਣਾ ਕੇ ਬੈਠੇ ਹੋਏ ਨੇ ਚੇਤਨ ਸਿੰਘ ਜੌੜੇ ਮਾਜਰਾ। ਅੰਦਰ ਖਾਤੇ ਦੂਸਰੀਆਂ ਪਾਰਟੀਆਂ ਦੇ ਨਾਲ ਸੈਟਿੰਗ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਚੇਤਨ ਸਿੰਘ ਜੌੜੇ ਮਾਜਰਾ ਕਿਹੜੀ ਪਾਰਟੀ ਵਿੱਚ ਜਾਣਗੇ, ਉਸ ਦੇ ਬਾਰੇ ਅਸੀਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਇੱਕ ਪਾਸੇ ਆਮ ਆਦਮੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਵੱਡੇ ਆਗੂ ਪੱਟ ਕੇ ਆਪਣੀ ਪਾਰਟੀ ਵਿੱਚ ਸ਼ਾਮਿਲ ਕਰਵਾ ਰਹੀ ਹੈ। ਭਾਰਤੀ ਜਨਤਾ ਪਾਰਟੀ ਵੀ, ਕਾਂਗਰਸ ਵੀ ਇੱਕ ਦੂਜੇ ਨੂੰ ਢਾਹ ਲਾਉਣ ਤੇ ਲੱਗੇ ਹੋਏ ਨੇ। ਇੱਕ ਪਾਸੇ ਬੜਾ ਵੱਡਾ ਬਵਾਲ ਖੜ੍ਹਾ ਹੋ ਗਿਆ ਜਦੋਂ ਧੱਕੇ ਦੇ ਨਾਲ ਵਜ਼ਾਰਤ ਖੋਹੀ ਗਈ ਸੀ ਇਹਨਾਂ ਚਾਰਾਂ ਮੰਤਰੀਆਂ ਦੇ ਕੋਲੋਂ। ਚਾਰਾਂ ਮੰਤਰੀਆਂ ਦੇ ਗੁੱਸੇ ਜਿਹੜੇ ਨੇ ਆਸਮਾਨ ਨੂੰ ਛੂਹ ਰਹੇ ਨੇ। ਦੱਸ ਦਈਏ ਤੇ ਉਹਨਾਂ ਦੇ ਵਿੱਚੋਂ ਇੱਕ ਹੈ ਜਿਹੜਾ ਚੇਤਨ ਸਿੰਘ ਜੌੜੇ ਮਾਜਰਾ। ਚੇਤਨ ਸਿੰਘ ਜੌੜੇ ਮਾਜਰਾ ਬਾਗੀ ਹੋਣ ਦਾ ਐਲਾਨ ਕਰ ਦਿੱਤਾ ਹੈ ਉਹਨਾਂ ਨੇ ਸਮਰਥਕਾਂ ਨੇ। ਉਹਨਾਂ ਦੇ ਸਮਰਥਕ ਉੱਧਰ ਆਏ ਨੇ, ਸੜਕਾਂ ਤੇ ਉਤਰੇ ਹਨ, ਕਿਉਂਕਿ ਜੌੜੇ ਮਾਜਰਾ ਨੂੰ ਉਹਦੀ ਵਜ਼ਾਰਤ ਤੋਂ ਲਾਹਿਆ ਗਿਆ ਹੈ, ਕਿਉਂਕਿ ਉਹਦੇ ਕੋਲ ਮੰਤਰੀ ਖੋਹ ਲਿਆ ਗਿਆ ਹੈ। ਇਸ ਨੂੰ ਲੈ ਕੇ ਇੱਕ ਵਾਰ ਫਿਰ ਪੰਜਾਬ ਦੀ ਸਿਆਸਤ ਵਿੱਚ ਹਲਚਲ ਜਿਹੜੀ ਮਚ ਗਈ ਹੈ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਭਾਜੜਾਂ ਪੈ ਗਈਆਂ ਨੇ। ਇੱਕ ਪਾਸੇ ਉਹ ਚੋਣ ਪ੍ਰਚਾਰ ਕਰ ਰਹੇ ਨੇ, ਜਿਹੜੇ ਪਾਸੇ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਹਲਕਾ ਹਰਿਆਣਾ ਅਤੇ ਜੰਮੂ ਕਸ਼ਮੀਰ ਦੇ ਵਿੱਚ, ਇੱਕ ਪਾਸੇ ਉਹ ਉੱਧਰ ਬਿਜ਼ੀ ਜਾ ਰਹੇ ਨੇ, ਇੱਧਰ ਇੱਕ ਇੱਕ ਕਰਕੇ ਜਿਹੜੇ ਚਾਰੇ ਮੰਤਰੀ ਬਾਗੀ ਹੋਏ ਜਾ ਰਹੇ ਨੇ ਅਤੇ ਜਿਨ੍ਹਾਂ ਨੂੰ ਵਜ਼ਾਰਤ ਨਹੀਂ ਮਿਲੀ, ਜਿਨ੍ਹਾਂ ਨੂੰ ਕੈਬਨਿਟ ਮੰਤਰੀ ਨਹੀਂ ਬਣਾਇਆ ਗਿਆ, ਉਹਨਾਂ ਦੇ ਸਮਰਥਕ ਵੀ ਉਹਨਾਂ ਨੂੰ ਕਹਿ ਰਹੇ ਨੇ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦਿਨ ਦੇ ਦਿਨੇ ਹੀ ਤਾਰੇ ਦਿਖਾਵਾਂਗੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਨੇ। ਸੂਤਰ ਦੱਸਦੇ ਨੇ ਕਿ ਜੌੜੇ ਮਾਜਰਾ ਨੇ ਵੱਡਾ ਐਲਾਨ ਕਰ ਦਿੱਤਾ ਹੈ। ਅੰਦਰ ਖਾਤੇ ਉਸਨੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦੇ ਨਾਲ ਵੱਡੀ ਸੈਟਿੰਗ ਕੀਤੀ ਹੈ।
ਚੇਤਨ ਸਿੰਘ ਜੌੜੇ ਮਾਜਰਾ ਬੜਾ ਹੀ ਜਲਦੀ ਹੀ ਧਮਾਕਾ ਕਰਨਗੇ, ਛੱਡ ਜਾਣਗੇ ਆਮ ਆਦਮੀ ਪਾਰਟੀ ਨੂੰ। 2.5 ਸਾਲ ਵਿਧਾਇਕ ਦੇ ਵਿੱਚ ਰਹਿਣਗੇ, ਲੇਕਿਨ ਅੰਦਰ ਖਾਤੇ ਸਪੋਰਟ ਕਰਨਗੇ ਭਾਰਤੀ ਜਨਤਾ ਪਾਰਟੀ ਦੀ। ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਬੜਾ ਵੱਡਾ ਅਹੁਦਾ ਦੇਣ ਦਾ, ਜੇਕਰ ਚੇਤਨ ਸਿੰਘ ਜੌੜੇ ਮਾਜਰਾ ਸ਼ਮੂਲੀਅਤ ਕਰਦੇ ਨੇ ਇੱਕ ਦੋ ਦਿਨਾਂ ਦੇ ਵਿੱਚ। ਸੂਤਰ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਚੇਤਨ ਸਿੰਘ ਜੌੜੇ ਮਾਜਰਾ ਬੜੀ ਹੀ ਜਲਦੀ ਕੂਚ ਕਰਨਗੇ ਭਾਰਤੀ ਜਨਤਾ ਪਾਰਟੀ ਵੱਲ ਅਤੇ ਅਲਵਿਦਾ ਕਹਿਣਗੇ ਫੋਰਐਵਰ ਵਾਸਤੇ ਆਮ ਆਦਮੀ ਪਾਰਟੀ ਦੀ। ਪਾਰਟੀ ਨੂੰ ਦੱਸਿਆ ਜਾ ਰਿਹਾ ਕਿ ਚੇਤਨ ਸਿੰਘ ਜੌੜੇ ਮਾਜਰਾ ਨੇ ਕਿਹਾ ਹੈ ਕਿ ਮੇਰੇ ਨਾਲੋਂ ਜੱਗੋ ਤੇਰਵੀਂ ਹੋਈ ਹੈ, ਬਿਨਾਂ ਦੱਸੇ ਤੋਂ ਸਾਡੇ ਚਾਰਾਂ ਮੰਤਰੀਆਂ ਕੋਲੋਂ ਅਸਤੀਫੇ ਕਿਉਂ ਲਏ ਗਏ ਹੈ? ਸਭ ਤੋਂ ਪਹਿਲਾਂ ਸਾਡੇ ਕਸੂਰ, ਸਾਡੇ ਗੁਨਾਹ, ਸਾਡੀਆਂ ਗਲਤੀਆਂ ਦੱਸਣਾ ਸੂਬੇ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦਰ ਕੇਜਰੀਵਾਲ ਦੀ ਡਿਊਟੀ ਬਣਦੀ ਸੀ। ਦੱਸੇ ਤੋਂ ਬਿਨਾਂ ਸਾਡੇ ਤੋਂ ਅਸਤੀਫੇ ਲਏ ਗਏ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਾਂਗੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਸਾਡੀ ਚਾਰਾਂ ਦੀ ਰੱਜ ਕੇ ਜਿਹੜੀ ਬੇਇੱਜ਼ਤੀ ਕੀਤੀ ਗਈ ਹੈ, ਤੋਹੀਨ ਕੀਤੀ ਗਈ ਹੈ।